ਖੱਟਰ ਹੋਰੀ ਉੱਪਰੋਂ ਇੱਜਾ ਸਵਾਲ ਬਣਾਈ ਪੈਕੇ ਨੇ ਪਤਾ ਨਹੀਂ 8 ਦਿਨਾਂ 'ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ 'ਚ ਮੁੱਕ ਜੂ 8 ਦਿਨਾਂ ਨੂੰ ਬੈਪੀ ਪਾਣੀ ਮਿਲ ਜੂਗਾ ਇਹਨਾਂ ਨੂੰ ਐਸ ਮੌਕੇ ਤੇ ਟਕ ਟਕੇ ਨਾ ਕਰਨ ਨਾ ਕਿ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਹੈ ਜੇ ਸਾਡੀ ਹੋ ਨਾਈ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀ ਹੀ ਪੜਾਈ ਸਾਡੀ ਹੋਣੀ ਚਾਹੀਦੀ ਤੁਹਾਡਾ ਧੰਨਵਾਦ ਤੁਸੀਂ ਆ ਜਾਂਦੇ ਹੋ ਕੁੱਝ ਚੱਕਣਦੇ ਹੋ ਸੋ ਮੁੜ ਜਾਂਦੇ ਨੇ ਕਿਸੇ ਪਾਸੇ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ ਦਿਖਾ ਦਿਓ ਨਾ ਜੀ ਉਹ 2 ਤਰੀਕ ਨੂੰ ਅਸੀਂ ਐ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐ ਕਿਹਾ ਸੀ ਕਿਹੜੀਆਂ ਕੋਈ ਮੀਟਿੰਗਾਂ ਕੀਤੀਆਂ ਪੰਜਾਬ ਤੋਂ ਬਿਨਾਂ ਕਿਵੇਂ ਮੀਟਿੰਗਾਂ ਕਰਨਗੇ ਤਾਂ ਬੀਬੀਐਮ ਵੀ ਦੀਆਂ ਘਟੀਆਂ ਹਰਕਤ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਕਿ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਇਹ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਸੈਂਸਿਟੀਵ ਜੋਨ ਹੈ ਇੱਥੇ ਪਤਾ ਹੈ ਲਾਓ ਮਾਤੇ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਹੈ ਸਾਰੇ ਬੰਨ ਸਾਹਪੁਰ ਕੰਡੀ ਵੀ ਅੱਜ ਡਰੋਨ ਦੇਖੇ ਗਏ ਨੇ ਅੰਜੀ ਸਾਗਰ ਉੱਤੇ ਡਰੋਨ ਖੁੱਪ ਚੁਪਦੇ ਸੀ ਤੇ ਸਾਨੂੰ ਤੁਸੀਂ ਇੱਥੇ ਬਿਠਾ ਰਖਿਆ ਤੁਹਾਡੀਆਂ ਕਰਤੂਤਾ ਕਰਕੇ ਅਸੀਂ ਇੱਥੇ ਬੈਠੇ ਜੇ ਕੱਲ ਨੂੰ ਕੋਈ ਹੱਪਨ ਹੋ ਗਿਆ ਕੌਣ ਜ਼ਿੰਮੇਵਾਰ ਹੋਊਗਾ ਫਿਰ ਭਾਜਪੀ ਬੀਬੀਐਮ ਵੀ ਤਾਂ ਚੇਅਰਮੈਨ ਭੇਜਤਾ ਤਾਰੇ ਕੋਈ ਪੇ ਤਾਂ ਕੋਈ ਪੇ ਤਾਂ ਨਹੀਂ ਚੱਲੂਗਾ ਇਹ ਤਾਂ ਕੋਈ ਮੈਨੂੰ ਤੁਹਾਡੇ ਤੇ ਯਕੀਨ ਆ ਖੁਸ਼ੀ ਆ ਗਈ ਮੈਨੂੰ ਤੇ ਅਮੈਂ ਉੱਪਰੋਂ ਵੀ ਪੁਲਿਸ ਵੀ ਪੁਲਸ ਨੂੰ ਪੁਲਸ ਨੂੰ ਘ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਚੱਕੋ ਇਹਨਾਂ ਤੇ ਪੜਚੇ ਪਾਓ ਕੀ ਗੱਲ ਜੀ ਅਸੀਂ ਆਪਦੇ ਬੱਚਾ ਤੇ ਆਪਦੇ ਬਜ਼ੁਰਗਾਂ ਤੇ ਆਪਦੇ ਚਾਚੇ ਤਾਏ ਤੇ ਕਿਉਂ ਪਰਚੇ ਪਈਏ ਵੀ ਕੀ ਕੀ ਗਲਤ ਕਰਤਾ ਪਾਣੀ ਵੀ ਰੱਖਿਆ ਇਹਨੇ ਤੁਸੀਂ ਕਾਗਜ਼ ਲੈ ਆਓ ਮੈਂ ਮਾਨੀ ਜੂਗਾ ਸਰ ਵਿਆਹ ਦਾ ਕਾਗਜ਼ ਜੇ ਇਨੀ ਦਿਨ ਤੱਕ ਪਾਣੀ ਚੱਟੋ ਫਦੇ ਲੋ ਉੱਥੇ ਲੋਹਣ ਜਾ ਵੜਦੇ ਨੇ ਉੱਥੋਂ ਗੋਲਾਂਗੇ ਨਾ ਕਾ ਸਵੇਰ ਆ ਜੋ ਉੱਥੇ ਉੱਥੋਂ ਫਟੇ ਨੇ ਜਿਹਨ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਹਰੇ ਵੀ ਨਹੀਂ ਵੜਨ ਦਿੰਦੇ ਸਾਨੂੰ ਕਿਉਂ ਬਾਰ ਬਾਰ ਤੰਗ ਕਰਦੇ ਹੋ ਕਿਉਂ ਸਾਡੇ ਸਬਰ ਦਾ ਧਿਆਨ ਲੈਂਦੇ ਹੋ ਤੁਸੀਂ ਬਹੁਤ ਗਲਤ ਕਰ ਬਹੁਤ ਜ਼ਿਆਦਾ ਗਲਤ ਨਿੰਦਣਿਓ ਕਰ ਲਾ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਦੇ ਕੋਸ਼ਿਸ਼ ਕਰਦੇ ਹਾਂ